ਮੇਰੀ ਮਿਲਣੀ ਸਰਦੂਲ ਜੀ ਦੇ ਨਾਲ ਸੁਪਨੇ 'ਚ ਹੀ ਹੁੰਦੀ ਆ। ਰਾਤ ਵੀ ਮੈਨੂੰ ਸੁਪਨਾ ਆਇਆ, ਜਦੋਂ ਮੈਂ ਸ- ਸਵੇਰੇ ਜਦ ਮੈਂ ਉੱਠੀ ਆ ਤਾਂ ਸਰਦੂਲ ਜੀ ਦਾ ਸੁਪਨਾ ਆਇਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਕਿੱਥੇ ਚਲੇ ਜਾਂਦੇ ਹੋ, ਇਹ ਨਾ ਤੁਸੀਂ ਮੁੜ ਕੇ ਦੇਖਦੇ ਨਹੀਂ ਹੈਗੇ, ਨਾ ਮੇਰਾ ਫੋਨ ਚੁੱਕਦੇ ਹੋ। ਤੇ ਕਹਿੰਦੇ ਨਹੀਂ। ਮੈਂ ਕਿਹਾ ਹੁਣ ਨਹੀਂ ਤੁਸੀਂ ਕਿਤੇ ਜਾਣਾ ਹੈਗਾ, ਮੈਂ ਤੁਹਾਨੂੰ ਇੰਨਾ, ਮੈਂ ਕਿਹਾ ਤੁਹਾਨੂੰ ਯਾਦ ਕੀਤਾ, ਪਤਾ ਨਹੀਂ ਤੁਸੀਂ ਕਿੱਥੇ ਸੀਗੇ। ਤੇ ਉਹ ਮੈਨੂੰ ਕਹਿੰਦੇ ਨਹੀਂ ਨਹੀਂ, ਮੈਂ ਤੇਰੇ ਕੋਲ ਹੀ ਆ, ਮੈਂ ਕਿਤੇ ਨਹੀਂ ਜਾ। ਮੈਂ ਕਿਹਾ ਮੈਂ ਇਕੱਲੀ ਰਹਿ ਗਈ ਸੀ, ਮੈਂ ਇਕੱਲੀ ਸਾਰਾ ਕੁਝ ਕਰ ਰਹੀ ਸੀ, ਇੰਨੀਆਂ ਜ਼ਿੰਮੇਵਾਰੀਆਂ ਤੁਸੀਂ ਮੇਰੇ ਸਿਰ ਤੇ ਪਾ ਕੇ ਚਲੇ ਗਏ ਹੋ। ਤੇ ਉਹ ਕਹਿੰਦੇ ਨਹੀਂ ਨਹੀਂ, ਮੈਂ ਤੇਰੇ ਨਾਲ ਆ, ਮੈਂ ਆ ਗਿਆ ਹੁਣ, ਹੁਣ ਨਹੀਂ ਤੈਨੂੰ ਮੈਂ ਪਰੇਸ਼ਾਨ ਨਹੀਂ ਹੋਣ ਦਿੰਦਾ। ਹਜੇ ਮੈਂ ਉਹਨਾਂ ਨਾਲ ਗੱਲ ਕਰਦੀ, ਇੱਕਦਮ ਅੱਖ ਖੁੱਲ੍ਹ ਗਈ। ਇਹ ਅੱਜ ਰਾਤ ਦੀ ਗੱਲ ਹੈ, ਮਤਲਬ ਕਿ ਜਦੋਂ ਮੈਂ ਸਵੇਰੇ ਉੱਠੀ ਤਾਂ ਮੈਂ ਇੱਕਦਮ ਦੇਖਿਆ, ਮੈਂ ਕਿਹਾ ਨਹੀਂ, ਇਹ ਤਾਂ ਸੁਪਨਾ ਸੀ। ਰੋਜ਼ ਇੱਦਾਂ ਹੀ ਹੁੰਦਾ, ਨਵੇਂ ਨਵੇਂ ਤਰੀਕੇ ਨਾਲ ਸੁਪਨੇ ਚ ਆ ਕੇ ਮੈਨੂੰ ਮਿਲਦੇ ਨੇ ਉਹ। ਤੇ ਜਦੋਂ ਮੈਂ ਸਵੇਰੇ ਉੱਠਦੀ ਹਾਂ ਤਾਂ ਮੈਨੂੰ ਫਿਰ ਥੋੜ੍ਹਾ ਟਾਈਮ ਲੱਗਦਾ, ਦੋ ਕੁ ਘੰਟੇ ਲੱਗਦੇ ਆ ਸੈੱਟ ਹੋਣ ਨੂੰ।